Happy Valentine day ਮੇਰੇ
Happy Valentine day ਮੇਰੀ ਪਿਆਰੀ ਪਤਨੀ ਨੂੰ, ਹੈਪੀ ਵੈਲੈਂਟਾਈਨ ਡੇ।
ਮੇਰੇ ਮੇਰੇ ਪਿਆਰੇ ਪਿਆਰੇ ਪਤੀ ਨੇ ਹੈਪੀ ਵੈਲੈਂਟਾਈਨਸ ਡੇ।
ਹਾਂ, ਹੁਣ ਤੇਰੇ ਵਾਸਤੇ ਇੱਕ ਗਿਫਟ ਆ, ਪਰ ਵੇਖਣਾ ਪੈਣਾ ਵੀ ਕਿਹਦੇ ਚ ਹੋਊਗਾ, ਇਹ ਮੈਨੂੰ ਨਹੀਂ ਪਤਾ ਹੁਣ, ਕਿਉਂਕਿ ਡੱਬੀਆਂ ਇੱਕੋ ਜਿਹੀਆਂ।
ਦੋ। ਹੈ ਹੀ ਨਹੀਂ ਇਹ, ਅੱਜ ਵੈਲੈਂਟਾਈਨਸ ਡੇ ਆ, ਪ੍ਰੈਂਕ ਡੇ ਨਹੀਂ ਹੈ।
ਚੱਲ ਤੂੰ ਵੇਖ,
ਹੈ ਹੀ ਨਹੀਂ, ਮੈਂ ਪੱਕਾ ਪਤਾ ਹੈ ਨਹੀਂ, ਝੂਠ ਹੈ।
ਛੇਤੀ ਕਰ, ਮੁੜ ਕੇ ਰੋਟੀ ਖਾਣ ਵੀ ਜਾਣਾ ਆਪਾਂ ਬਾਹਰ।
ਨਹੀਂ, ਹੈ ਨਹੀਂ ਹੈ।
ਪੱਕੀ ਗੱਲ ਹੈ?
ਪੱਕੀ ਗੱਲ ਹੈ, ਹੈ ਨਹੀਂ ਹੈ। ਦਿਖਾਓ, ਖਾਲੀ। ਹਾਏ ਸੱਚੀ, ਹਾਏ ਰੱਬਾ, ਹਾਏ ਨੀ ਸੱਚੀ, ਹਾਏ ਨਹੀਂ ਤਾਂ ਕਿੱਥੇ ਜਾ ਜਾਗੀ ਵੀ ਚੀਜ਼ਾਂ ਲੈਣ ਦੀ ਇਦਾਂ।
ਏਦਾਂ ਹੀ ਆ, ਮੈਂ ਸਿਆਣਾ ਹੀ ਜਾਂਦਾ ਹੈ ਨਾ।
ਹਾਏ thank you.
ਤੇ ਯਾ ਜੀ, ਪਤਾ ਨਹੀਂ ਹੁਣ ਤੈਨੂੰ ਨਾ ਪਾਵੇ ਕਿ ਨਾ, ਸੋਲਾਂ ਨੰਬਰ ਮੰਗਾਈ ਮੈਂ, ਉਦਾਂ ਤੈਨੂੰ ਪਤਾ ਹੁੰਦਾ ਫਿਰ ਭਾਵੇਂ ਮੈਂ ਟਾਈਟ ਹੈ
ਮੇਰਾ ਵੈਲੈਂਟਾਈਨ ਡੇ ਜਿਹੜਾ। ਹਾਂ ਨਹੀਂ, ਆ ਹੀ ਗਈ, ਆ ਹੀ ਗਈ ਹੈ, ਆ ਗਈ ਹੈ।
ਹੈਗੀ।
ਹਮ, ਪਰ ਥੋੜੀ ਜਿਹੀ ਥੱਲੇ ਨੂੰ ਥੋੜੀ।
ਚੱਲ ਛੇਤੀ ਕਰ।
ਹਾਂ
ਇਹ ਇਹਦੇ 'ਚ ਵੇਖ ਹੁਣ, ਇਹਦੇ 'ਚ ਕੀ ਹੋਊਗਾ, ਟਾਪਸ ਆ ਜਾਂ ਕੀ ਹੋਊਗਾ?
ਹੈ ਨਹੀਂ ਹੈ, ਖਾਲੀ ਹੈ, ਖਾਲੀ ਹੈ ਤੇ ਡੱਬੀ ਪੁਰਾਣੀ ਦਿਖਣ ਡਈ ਆ, ਵੇਖ
ਇਹਨੇ ਟੁੱਟੀ ਡੱਬੀ ਵੇਖ ਕੇ ਆਈਡੀਆ ਲਾਈ ਜਾਂਦੀ ਆ।
ਆ ਪੁਰਾਣੀ ਹੈ ਨਹੀਂ, ਇਹ ਚ ਹੈ ਨਹੀਂ ਹੈ, ਪੱਕਾ ਪਤਾ ਨਹੀਂ ਹੈਗਾ, ਪੱਕਾ ਪੱਕਾ।
ਪੱਕੀ ਗੱਲ ਆ? ਪੱਕਾ?
ਆ ਰਹਿਮਤ ਵੀ ਕਹਿੰਦਾ ਨਹੀਂ ਹੈਗੀ। ਲਗਾਇਆ ਖਾਲੀ। ਹਾਏ ਸੱਚੀ ਇੱਕ ਹੋਰ ਹੈ, ਹਾਏ ਰੱਬਾ ਸੱਚੀ,
ਇਹ ਇੰਦੇ ਆਈਡੀਆ ਆ ਤੇ ਤੈਨੂੰ ਲੱਗਦਾ ਇੰਦੇ ਆਈਡੀਆ, ਇਨ ਤੇਰੇ ਨਾਲ ਮਜ਼ਾਕ ਕਰਦਾ?
ਹਾਏ ਇਹ ਨਾ ਇਹ ਨਾ ਆਵੇ, ਹਾਏ ਰੱਬਾ ਸੱਚੀ ਸੱਚੀ।
ਅਵਲੀਨ, ਇਹਨੂੰ ਲੱਗਦਾ ਵੀ ਤੂੰ ਮਜ਼ਾਕ ਕਰਦਾ ਹੈ।
ਚਲੋ
ਮਹਾਰਾਜ ਬਾਬਾ ਜੀ, ਆ ਲਓ ਜੀ,
ਆ ਇੱਥੇ ਆ ਗਈ, ਠੀਕ ਹੈ, ਤੇ ਆ ਥੋੜੀ ਜਿਹੀ ਮੈਨੂੰ ਛੋਟੀ ਹੈ।
ਹੈ ਦੋਵੇਂ ਸੋਲਾਂ ਨੰਬਰ ਆ।
ਇਹ ਨਾ ਆਵੇ, ਕਿੰਨੀਆਂ ਸੋਹਣੀਆਂ ਹੈ।
ਬਾਬਾ ਜੀ ਖੁਸ਼ ਰੱਖਣ ਤੁਹਾਨੂੰ ਹਮੇਸ਼ਾ, ਮੇਰੀਆਂ ਧੀਆਂ ਨੂੰ ਵੀ, ਛੋਟੀਆਂ ਛੋਟੀਆਂ ਨੂੰ ਤੇ ਚੁੱਕੋ ਨੂੰ ਵੀ। ਠੀਕ ਆ।
ਵੈਸੇ ਮੈਨੂੰ ਗਹਿਣੇ ਦੀ ਲੋੜ ਨਹੀਂ ਆ, ਮੈਂ ਕਿ ਜਿੰਨਾ ਮਤਲਬ ਮੇਰਾ ਸਹੁਰਾ ਪਰਿਵਾਰ।
ਮੈਂ ਗਹਿਣਾ ਤੈਨੂੰ ਤਾਂ ਦਿੱਤਾ ਵੀ ਜਦੋਂ ਮਰਜ਼ੀ ਆਪਾਂ ਲੋੜ ਪੂਰੀ ਕਰ ਸਕਦੇ ਆ। ਦੂਜੇ ਗਿਫਟਾਂ ਗੁਫਟਾਂ ਦਾ ਉਹ ਤੇ ਰੇਟ ਹੀ ਮੈਨੂੰ ਨਹੀਂ ਠੀਕ ਲੱਗਾ।
ਹਾਂ ਵੀ ਉਹ ਜਦੋਂ ਇੱਕ ਗਹਿਣਾ ਐਸੀ ਚੀਜ਼ ਹੈ, ਇਹ ਗੱਲ ਇਹਨਾਂ ਦੀ ਬਹੁਤ ਵਧੀਆ ਵੀ ਇੱਕ ਗਹਿਣਾ ਐਸੀ ਚੀਜ਼ ਹੈ ਜਿਹੜੀ ਸਾਡੀ ਉਮਰ ਭਰ ਦੀ ਸੇਵਿੰਗ ਹੁੰਦੀ ਹੈ।
ਇਹ ਸਦਾਬਹਾਰ ਚੀਜ਼ ਆ।
ਬਾਕੀ ਨੇ ਆਪਾਂ ਦੂਜੀਆਂ ਚੀਜ਼ਾਂ ਲੈ ਕੇ ਆਉਂਦੇ ਨਾ, ਉਹ ਦੁਕਾਨੋਂ ਉਤਰੀ ਨਹੀਂ ਤਾਂ ਉਹਦਾ ਰੇਟ ਗਿਆ ਨਹੀਂ।
ਹਾਂ, ਇਹ ਮੈਨੂੰ ਆਈਡੀਆ ਤਾਂ ਆਇਆ, ਮੈਂ ਗਹਿਣਾ ਮਹਿੰਗਾ ਗਹਿਣਾ ਦਿੰਨੇ ਆ ਤੇ ਚਲੋ ਗਾਂਹ ਵੀ ਆਪਣਾ ਕੰਮ ਆ ਸਕਦਾ।
ਹੂੰ ਹਾਂ, ਜੇ ਕਿਤੇ ਇੱਕ ਮੈਸੇਜ ਆ ਵੀ ਜੇ ਤੁਹਾਡੇ ਕੋਲ ਥੋੜੀ ਬਹੁਤੀ ਸੇਵਿੰਗ ਹੈਗੀ ਹੈ ਨਾ, ਆਪਣਾ ਗਹਿਣਾ ਬਣਾਓ, ਕਿਉਂਕਿ ਉਹ ਤੁਹਾਡੇ ਹਮੇਸ਼ਾ ਇੱਕ ਉਮਰ ਭਰ ਦੀ ਨਾ ਸੇਵਿੰਗ ਹੋ ਜਾਂਦੀ ਹੈ। ਤੇ ਜਿਹੜੀ ਬਾਕੀ ਆਪਾਂ ਦਿੰਦੇ ਇਦਾਂ ਚੀਜ਼ਾਂ ਛੋਟੀਆਂ ਮੋਟੀਆਂ, ਕੱਪੜਾ ਜ਼ਿਆਦਾ ਬਣਾਉਂਦੇ ਜਾਂ ਕੁਛ ਕਰਦੇ ਆ, ਉਹ ਦੁਕਾਨ ਉਤਰਿਆ ਨਹੀਂ ਤੇ ਬਸ ਗਿਆ ਨਹੀਂ, ਉਹਦਾ ਰੇਟ ਉਤਰ ਗਿਆ ਨਹੀਂ।
ਬਾਕੀ ਮੈਨੂੰ ਨਾ ਇਹ ਈਨ ਦਾ ਆਈਡੀਆ
ਪਰ ਬਹੁਤ ਵਧੀਆ, ਪਰ ਇੱਕ ਰਿੰਗ ਵੇਖੋ ਮੇਰੀ ਗ- ਗੰਢ ਤੇ ਹੀ ਰਹਿ ਗਈ ਤੇ ਇੱਕ ਚੀਜ਼ੀ ਤੇ ਆਈ ਹੈ।
ਤੇ ਕੋਈ ਨਹੀਂ ਨਾ।
ਇਹ ਜਿਹੜਾ ਗੇ- ਕੋਈ ਨਾ ਇੱਥੋਂ ਲਈ ਆ ਨਾ।
ਹਾਂ, ਆਕਲੈਂਡ ਤੋਂ ਲਈਆਂ।
ਹਾਂ ਤੇ ਕੋਈ ਨਹੀਂ, ਉਹ ਤਾਂ ਛੋਟੀਆਂ ਕਰ, ਉਹ ਛੋਟੀਆਂ ਨਹੀਂ ਆ।
ਹਾਂ, ਉਹ ਆ ਕਹਿੰਦੇ ਕਹਿੰਦੇ ਕਰ ਦਾਂਗੇ, ਵੱਡੀ ਛੋਟੀ ਹੋ ਗਈ।
ਹਾਂ ਹਾਂ, ਤੇ ਕੋਈ ਨਹੀਂ ਵੱਡੇ।
ਉਹ ਕਹਿੰਦੇ ਆਪਣੀ ਵਾਈਫ ਨੂੰ ਕਹੋ ਨਾਪਾ, ਮੈਂ ਕਿਹਾ ਉਹਨੂੰ ਤਾਂ ਦੱਸਣਾ ਨਹੀਂ ਆ। ਉਹ ਭੱਜ ਅੱਜ ਸੋਲਾਂ ਹੀ ਆ ਇਹਦੇ ਹੋਣ ਤੋਂ ਬਾਅਦ ਹੱਥ ਭਰੇ ਹੋਏ ਨਾ।
ਪਰ ਨਹੀਂ, ਪਹਿਲਾਂ ਮੈਨੂੰ ਸੋਲਾਂ ਨੰਬਰ ਆ ਜਾਂਦੀ ਸੀ, ਤੁਸੀਂ ਸੋਲਾਂ ਬਣਾਈ ਹੈ। ਹਾਂ ਹਾਂ, ਪਹਿਲਾਂ ਮੈਨੂੰ ਸੋਲਾਂ ਨੰਬਰ ਆਉਂਦਾ ਸੀ, ਹੁਣ ਸੋਲਾਂ ਨੰਬਰ ਨਹੀਂ ਆਉਂਦਾ।
ਹੂੰ ਇਹ ਨਾ, thank you, ਤੁਸੀਂ ਆਈਡੀਆ ਦਿੱਤਾ ਮੈਨੂੰ।
ਹਮ ਸੋਲਾਂ ਨੰਬਰ ਹੁਣ ਚੀਚੀ ਤੇ ਆਉਂਦਾ ਆ। ਹਾਂ ਇਹ ਛੇਤੀ ਕਰਾਉਣੀ ਪੈਣੀ, ਪਰ ਕਿੰਨੀ ਸੋਹਣੀ ਲੱਗਣ ਦੀ ਹੈ।
ਹਾਂਜੀ।